ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਸੋ ਹਲਕਾ ਸ਼ਾਹਕੋਟ ਦੇ ਵਿੱਚ ਥਾਣਾ ਮਹਿਤਪੁਰ ਦੇ ਅਧੀਨ ਇੱਕ ਪਿੰਡ ਹੈ ਵੇਹਰਾਂ। ਵੇਹਰਾਂ ਦੇ ਵਿੱਚ ਕਸਬੇ ਵਿੱਚ ਐਸਸੀ ਭਾਈਚਾਰੇ ਦੇ ਲੋਕ ਸਾਡੇ ਜਿਹੜੀ ਕਮਿਊਨਿਟੀ ਦੇ ਵਿੱਚ ਕਾਫੀ ਮਾਤਰਾ 'ਚ ਰਹਿੰਦੇ ਸੀ ਅਤੇ ਜਿਹੜਾ ਰੇਤ ਮਾਫੀਆ ਦਾ ਬਹੁਤ ਚਿਰ ਤੋਂ ਜਿਹੜਾ ਉੱਥੇ ਦਬਦਬਾ ਰਿਹਾ। ਸੋ ਜਿਹੜਾ ਮੁ ਮੁਖਵਿੰਦਰ ਸੁਖਵਿੰਦਰ ਸਿੰਘ ਪੀਟਰ ਸੁਖਵਿੰਦਰ ਸਿੰਘ ਪੀਟਰ ਦੇ ਨਾਲ ਜਿਹੜੇ ਵਿਅਕਤੀ ਹੋਰ ਸੀਗੇ, ਜਿਨ੍ਹਾਂ ਕੋਲ ਅਸਲਾ ਵੀ ਸੀਗਾ ਅਤੇ ਤੇਜ਼ਧਾਰ ਹਥਿਆਰ ਵੀ ਸੀਗੇ, ਜਿਸ ਵਿੱਚ ਸਾਡੇ ਜਿਹੜੇ ਲੋਕ ਸੀਗੇ ਭਾਈਚਾਰੇ ਦੇ, ਜਿਹੜਾ ਵੀ ਰੇਤਾ ਦਾ ਇਹ ਕਾਫੀ ਜਿਹੜਾ ਮਾਫੀਆ ਦੇ ਵਿੱਚ ਕੰਮ ਜਿਹੜਾ ਚੱਲ ਰਿਹਾ ਸੀ, ਉੱਥੇ ਦਸ ਗੱਡੀਆਂ ਜਿਹੜੀਆਂ ਟਿੱਪਰਾਂ ਦੀਆਂ ਭਰੀਆਂ ਹੋਈਆਂ ਸੀਗੀਆਂ ਜੋ ਨਿਕਲ ਰਹੀਆਂ ਸੀਗੀਆਂ ਅਤੇ ਸਾਡੇ ਜਿਹੜੇ ਸਮਾਜ ਦੇ ਬੰਦਿਆਂ ਨੂੰ ਉਹਨਾਂ ਨੂੰ ਧਮਕਾਇਆ ਗਿਆ, ਕੁੱਟਮਾਰ ਕੀਤੀ ਗਈ ਅਤੇ ਜਿਹੜੇ ਫਾਇਰ ਵੀ ਜਿਹੜੇ ਆ ਉੱਥੇ ਗੋਲੀ ਵੀ ਜਿਹੜੀ ਚਲਾਈ ਗਈ। ਫਾਇਰ ਦੇ ਕਾਫੀ ਪਿੰਡ ਵਾਲਿਆਂ ਨੇ, ਪੰ- ਪੰਚਾਇਤ ਨੇ, ਸਰਪੰਚ ਸਾਹਿਬ ਨੇ ਲਿਖਤੀ ਵੀ ਦਿੱਤਾ ਵੀ ਸਾਡੇ ਪਿੰਡ ਆ ਕੇ ਇਹਨਾਂ ਨੇ ਜਿਹੜੀ ਗੁੰਡਾਗਰਦੀ ਕੀਤੀ ਆ, ਪਰ ਉਲਟਾ ਜਿਹੜਾ ਪ੍ਰਸ਼ਾਸਨ ਨੇ ਸਾਡੇ ਜਿਹੜੇ ਲੋਕ ਆ ਐਸਸੀ ਭਾਈਚਾਰੇ ਦੇ, ਉਹ ਤਿੰਨ ਬੰਦਿਆਂ ਦੇ ਉੱਪਰ ਜਿਹੜਾ ਪਰਚਾ ਦਰਜ ਕੀਤਾ ਬਿਨਾਂ ਇਨਕੁਆਇਰੀ ਤੋਂ ਅਤੇ ਪੰਚਾਇਤ ਦੇ ਸਰਪੰਚਾਂ ਦੇ ਲਿਖਣ ਦੇ ਬਾਵਜੂਦ ਵੀ ਸੁਖਵਿੰਦਰ ਸਿੰਘ ਪੀਟਰ ਨਾਮ ਵਿਅਕਤੀ ਦੇ ਜਿਹੜੇ ਜਿਹੜੇ ਵਿਅਕਤੀ ਹੋਰ ਸੀਗੇ ਜਿਨ੍ਹਾਂ ਨੇ ਫਾਇਰ ਕੀਤਾ, ਉਹਨਾਂ ਦੇ ਉੱਪਰ ਕੋਈ ਮੁਕੱਦਮਾ ਦਰਜ ਨਹੀਂ ਕੀਤਾ। ਸੋ ਸਾਡਾ ਵੀਰ ਅਸ਼ਵਨੀ ਮਹਿਤਪੁਰ, ਸੋ ਉਹਨਾਂ ਨੇ ਸਾਰੇ ਸਾਥੀਆਂ ਨੇ ਇਕੱਠੇ ਹੋ ਕੇ ਜਿਹੜਾ ਇੱਕ ਇਹ ਜਿਹੜਾ ਐਕਸ਼ਨ ਲਿਆ ਆ, ਅਸੀਂ ਉਹਨਾਂ ਦੇ ਨਾਲ ਆ, ਗੁਰੂ ਰਵਿਦਾਸ ਟਾਈਗਰ ਫੋਰਸ ਉਹਨਾਂ ਦੇ ਨਾਲ ਆ। ਸੋ ਅਸ਼ਵਨੀ ਮਹਿਤਪੁਰ ਭਰਾ ਨੂੰ ਕਹਿਣਾ ਚਾਹੁੰਦੇ ਆ ਵੀ ਉਹਨਾਂ ਦੀ ਸਮੁੱਚੀ ਟੀਮ, ਜਿੰਨੇ ਵੀ ਸਾਥੀ ਖੜ੍ਹੇ ਸੀਗੇ, ਵੀ ਜੋ ਵੀ ਪ੍ਰੋਗਰਾਮ ਰੱਖਣਗੇ, ਚਾਹੇ ਟੋਲ ਬੰਦ ਕਰਨਾ ਆ, ਚਾਹੇ ਉਹਨਾਂ ਨੇ ਜਲੰਧਰ ਬੰਦ ਦੀ ਕਾਲ ਦੇਣੀ ਆ, ਚਾਹੇ ਕੋਈ ਵੀ ਇੱਦਾਂ ਦੀ ਆ, ਚਾਹੇ ਐਸ ਐਸ ਪੀ ਸਾਹਿਬ ਦਾ ਘਿਰਾਓ ਦੇਣਾ, ਜਦੋਂ ਉਹ ਸਾਨੂੰ ਕਹੋਗੇ ਵੀ ਜਿਹੜਾ ਐਕਸ਼ਨ ਲੈਣ ਵਾਸਤੇ, ਤੇ ਗੁਰੂ ਰਵਿਦਾਸ ਟਾਈਗਰ ਫੋਰਸ ਜਿਹੜੇ ਆਪਣੇ ਸਾਰੇ ਸਾਥੀਆਂ ਨੂੰ, ਪੂਰੇ ਪੰਜਾਬ ਦੇ ਟੀਮ ਨੂੰ ਜਿਹੜੀ ਕਾਲ ਲਾ ਕੇ ਉਹਨਾਂ ਦਾ ਸਾਥ ਦੇਣ ਖੜ੍ਹੀ ਹੈ, ਕਿਉਂਕਿ ਆਪਣੇ ਭਾਈਚਾਰੇ ਦੇ ਉੱਪਰ ਆਪਾਂ ਅੱਤਿਆਚਾਰ ਨਹੀਂ। ਦੇਖੋ, ਜਿਹੜੀ ਸਿਸਟਮ ਆ ਜੋ ਸੰਵਿਧਾਨਕ ਤੌਰ 'ਤੇ ਜਦ ਪਿੰਡ ਦੇ ਸਰਪੰਚ ਪੰਚਾਇਤ ਲੈ ਕੇ ਦਿੰਦੀ ਤਾਂ ਉਹਨਾਂ ਦੇ ਉੱਪਰ ਐਕਸ਼ਨ ਹੋਣਾ ਚਾਹੀਦਾ ਸੀ। ਅਸੀਂ ਅਸ਼ਵਨੀ ਧਾਰੀਵਾਲ ਸਾਹਿਬ ਦੇ, ਜਿਹੜਾ ਸਾਡਾ ਵੀਰ ਆ, ਜਿਹੜਾ ਆਪਣੇ ਸਮਾਜ ਦੀ ਸੇਵਾ ਕਰ ਰਿਹਾ, ਉਹਦੇ ਨਾਲ ਆ। ਸੋ ਜੋ ਐਕਸ਼ਨ ਉਹਨਾਂ ਵੱਲੋਂ ਚੰਦ ਦਿਨਾਂ ਤੱਕ, ਦੋ ਦਿਨ 'ਚ, ਸੋਮਵਾਰ ਤੋਂ ਬਾਅਦ ਜੋ ਵੀ ਐਕਸ਼ਨ ਲਿਆ ਜਾਊਗਾ, ਅਸੀਂ ਜਿਹੜਾ ਵੱਧ ਚੜ੍ਹ ਕੇ ਆਪਣੇ ਸਾਥੀ ਲੈ ਕੇ ਨਾਲ ਸੰਘਰਸ਼ ਵਿੱਚ ਸ਼ਾਮਲ ਹੋਵਾਂਗੇ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।